ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਇੱਕ ਅਜਿਹੀ ਅਵਸਥਾ ਵੀ ਆਉਂਦੀ ਆ ਜਿੱਥੇ ਸਾਡਾ ਮੁਖ ਬੰਦ ਹੋ ਜਾਂਦਾ, ਬੋਲਣ ਨੂੰ ਜੀ ਨਹੀਂ ਕਰਦਾ। ਇਹ ਬਹੁਤ ਹੀ ਸੋਹਣੀ ਅਵਸਥਾ ਆ। ਦੇਖੋ, ਸੰਸਾਰ ਦੇ ਵਿੱਚ ਆਪਾਂ ਸਿਮਰਨ ਬਹੁਤ ਘੱਟ ਕਰਦੇ ਹਾਂ। ਜੇ ਸਿਮਰਨ ਕਰਦੇ ਹਾਂ ਤਾਂ ਅਸੀਂ ਮਾਇਆ ਦਾ ਕਰਦੇ ਹਾਂ। ਜਦੋਂ ਮਾਇਆ ਦਾ ਸਿਮਰਨ ਚੱਲਦਾ ਆ, ਫਿਰ ਸਾਡੀ ਜ਼ੁਬਾਨ ਜੋ ਆ ਉਹ ਬੰਦ ਨਹੀਂ ਹੁੰਦੀ, ਲਗਾਤਾਰ ਚੱਲਦੀ ਰਹਿੰਦੀ ਆ। ਤੇ ਇਹ ਉਸ ਤੋਂ ਉਲਟ ਆ। ਉਲਟ ਕੀ ਆ? ਆਪਾਂ ਸਿਮਰਨ ਕਰਨਾ ਸ਼ੁਰੂ ਕੀਤਾ ਸੀ ਰਸਨਾ ਤੋਂ ਬੋਲ ਬੋਲ ਕੇ, ਪਰ ਜਪਦੇ ਜਪਦੇ ਅਜਿਹੀ ਅਵਸਥਾ ਆ ਗਈ, ਮਨ ਅਜਿਹੀ ਅਵਸਥਾ ਦੇ ਵਿੱਚ ਐਂਟਰ ਕਰ ਗਿਆ ਜਿੱਥੇ ਹੁਣ ਬੋਲਣ ਨੂੰ ਚਿੱਤ ਨਹੀਂ ਕਰਦਾ। ਇੱਥੇ ਕਈ ਜੀਵ ਕੀ ਕਰਦੇ ਆ ਕਿ ਉਹਨਾਂ ਨੂੰ ਲੱਗਦਾ ਕਿ ਚਲੋ ਬਸ ਆਪਾਂ ਹੁਣ ਸਿਮਰਨ ਕਰ ਲਿਆ, ਹੁਣ ਉੱਠ ਜਾਈਏ। ਜਦ ਕਿ ਅਸਲੀ ਖੇਡ ਤਾਂ ਇੱਥੋਂ ਸ਼ੁਰੂ ਹੋਣਾ ਸੀ। ਉਹ ਕਿਹੜਾ ਸ਼ੁਰੂ ਹੋਣਾ ਸੀ? ਦੇਖੋ, ਬੋਲਣ ਨੂੰ ਚਿੱਤ ਨਹੀਂ ਕਰੇਗਾ। ਜਦੋਂ ਸਿਮਰਨ ਕਰ ਕਰਕੇ ਮਨ ਦਾ ਸਹਿਜ ਬਣ ਜਾਏਗਾ ਨਾ, ਫਿਰ ਬੋਲਣ ਨੂੰ ਚਿੱਤ ਬਿਲਕੁਲ ਨਹੀਂ ਕਰੇਗਾ। ਦਿਲ ਕਰੇਗਾ ਕਿ ਬਸ ਆਪਾਂ ਜਿੱਦਾਂ ਹੈਗੇ ਉੱਦਾਂ ਬੈਠੇ ਰਹੀਏ, ਜੇ ਪਏ ਆ ਤਾਂ ਉੱਦਾਂ ਪਏ ਰਹੀਏ, ਨਾ ਕੋਈ ਬੁਲਾਵੇ, ਨਾ ਬੋਲੀਏ, ਨਾ ਅੱਖਾਂ ਖੋਲੀਏ, ਨਾ ਕੁਝ ਬਾਹਰਲਾ ਸੁਣੀਏ, ਕਿਉਂਕਿ ਮਨ ਉੱਥੇ ਟਿਕਿਆ ਹੋਇਆ। ਹੁਣ ਜੇ ਤੁਹਾਡੇ ਨਾਲ ਵੀ ਕਦੀ ਇੱਦਾਂ ਹੁੰਦੀ ਆ ਤਾਂ ਉੱਥੇ ਆਪਾਂ ਕੀ ਕਰਨਾ ਕਿ ਸੁੰਨ ਦੇ ਵਿੱਚੋਂ ਜੋ ਅਨਹਦ ਸ਼ਬਦ ਚੱਲਦੇ ਪਏ ਆ ਉਹਨਾਂ ਦੇ ਵਿੱਚ ਧਿਆਨ ਲੈ ਕੇ ਜਾਣਾ। ਧਿਆਨ ਪਹਿਲਾਂ ਕਿੱਥੇ ਸੀਗਾ? ਰਸਨਾ ਦੇ ਵਿੱਚੋਂ ਜੋ ਧੁਨ ਪ੍ਰਗਟ ਹੋ ਰਹੀ ਸੀ ਉਹ ਆਪਾਂ ਆਪ ਬਣਾ ਰਹੇ ਸੀ ਮਨ ਨੂੰ ਟਿਕਾਉਣ ਵਾਸਤੇ। ਹੁਣ ਮਨ ਸਾਡਾ ਟਿਕ ਗਿਆ ਤੇ ਬੋਲਣ ਨੂੰ ਚਿੱਤ ਨਹੀਂ ਕਰਦਾ। ਹੁਣ ਜੋ ਅਨਹਦ ਸ਼ਬਦ ਆਪਣੇ ਆਪ ਗੂੰਜ ਰਹੇ ਆ ਸੁੰਨ ਦੇ ਵਿੱਚ, ਦੂਜੇ ਮੰਡਲਾਂ ਦੀਆਂ ਆਵਾਜ਼ਾਂ, ਉਸ ਅਵਸਥਾ ਦੇ ਵਿੱਚ ਮਨ ਨੂੰ ਲੈ ਕੇ ਜਾਣਾ। ਧਿਆਨ ਦੇਵਾਂਗੇ ਤਾਂ ਮਨ ਉਹ ਸੁੰਨ ਦੇ ਵਿੱਚ ਜਾਵੇਗਾ। ਬਸ ਆਹੀ ਆਪਾਂ ਹਰ ਵਾਰ ਕਰਨਾ ਹੁੰਦਾ। ਜਿਉਂ ਹੀ ਸਾਡੀ ਰਸਨਾ ਸਾਇਲੈਂਟ ਹੋਈ, ਅਨਹਦ ਸ਼ਬਦਾਂ ਨੂੰ ਪਿਆਰ ਦੇ ਨਾਲ ਸੁਣਨਾ ਸ਼ੁਰੂ ਕਰ ਦੇਣਾ। ਤੇ ਇੱਥੇ ਹੀ ਕਈ ਜੀਵਾਂ ਤੇ ਕਿਰਪਾ ਹੁੰਦੀ ਆ, ਜੋ ਅੰਮ੍ਰਿਤ ਰਸ ਆ ਉਹ ਚੋਣਾ ਸ਼ੁਰੂ ਹੋ ਜਾਂਦਾ। ਇਹੀ ਉਹ ਅਵਸਥਾ ਹੈ। ਇਸ ਤੋਂ ਅੱਗੇ ਮਨ ਆਪ ਨਹੀਂ ਜਾ ਸਕਦਾ, ਮਾਲਕ ਲਿਜਾ ਸਕਦੇ ਆ। ਤੇ ਜਿੰਨਾ ਮਨ ਅੰਮ੍ਰਿਤ ਰਸ ਪੀਵੇਗਾ, ਓਨੀ ਹੀ ਸੰਸਾਰ ਦੀ ਤ੍ਰਿਸ਼ਨਾ ਘਟੇਗੀ, ਮਨ ਸ਼ਾਂਤ ਰਹੇਗਾ, ਰੱਜਿਆ ਹੋਇਆ ਰਹੇਗਾ। ਸੰਸਾਰ ਦੇ ਵਿੱਚ ਜੋ ਹਾਏ ਹਾਏ ਲੱਗੀ ਆ ਉਹ ਮਨ ਕਰਨਾ ਬੰਦ ਕਰ ਦਿੰਦਾ। ਜ਼ੁਬਾਨ ਬੰਦ ਹੋਣ ਤੇ ਉੱਠ ਨਹੀਂ ਜਾਣਾ, ਥੋੜ੍ਹਾ ਸਮਾਂ ਧਿਆਨ ਦੇ ਵਿੱਚ ਬੈਠਣਾ ਆ। ਇੱਥੇ ਨੀਂਦ ਵੀ ਆਉਂਦੀ ਹੈ, ਉਹ ਸਹਿਜ ਦੀ ਨੀਂਦ ਹੈ, ਵਧੀਆ ਨੀਂਦ ਹੈ, ਲੈਣੀ ਜ਼ਰੂਰ ਹੈ। ਇੰਨਾ ਕੰਮ ਕਰਕੇ ਸੰਸਾਰ ਦੇ ਵਿੱਚ ਵਿਚਰ ਕੇ ਦੇਖਿਓ ਕਿੰਨਾ ਫਰਕ ਲੱਗਦਾ।
ਫਿਰ ਪਤਾ ਲੱਗੇਗਾ ਕਿ ਬਾਣੀ ਦੇ ਵਿੱਚ ਕਿੰਨਾ ਕਿੰਨੀ ਤਾਕਤ ਆ, ਕਿੰਨਾ ਦਮ ਆ। ਸਿਮਰਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮੌਜੂਦਗੀ ਮਹਿਸੂਸ ਹੁੰਦੀ ਆ ਕਿ ਉਹੀ ਸਾਰਾ ਕੁਝ ਕਰ ਰਿਹਾ। ਹਜੇ ਸਾਨੂੰ ਉਹਨਾਂ ਦੀ ਮੌਜੂਦਗੀ ਮਹਿਸੂਸ ਨਹੀਂ ਹੁੰਦੀ। ਹਜੇ ਸਾਨੂੰ ਇੱਦਾਂ ਲੱਗਦਾ ਕਿ ਪਰਮਾਤਮਾ ਸਾਨੂੰ ਦੁੱਖ ਹੀ ਦੇਈ ਜਾਂਦਾ, ਦੁੱਖ ਹੀ ਦੇਈ ਜਾਂਦਾ, ਸੁੱਖ ਮਾੜਾ ਜਿਹਾ ਦਿੰਦਾ, ਦੁੱਖ ਜ਼ਿਆਦਾ ਦਿੰਦਾ। ਪਰ ਜੇ ਕੋਈ ਜੀਵ ਆਪਣੀ ਰਸਨਾ ਨੂੰ ਸਾਇਲੈਂਟ ਕਰਕੇ ਅਨਹਦ ਸ਼ਬਦਾਂ ਨੂੰ ਸੁਣ ਲਵੇ, ਫਿਰ ਮਾਲਕ ਦੀ ਮੌਜੂਦਗੀ ਮਹਿਸੂਸ ਵੀ ਹੁੰਦੀ ਆ ਤੇ ਪਤਾ ਵੀ ਲੱਗਦਾ ਆ ਕਿ ਸਾਰਾ ਹੀ ਕੁਝ ਮਾਲਕ ਆਪ ਕਰ ਰਹੇ ਆ, ਸਾਰਾ ਖੇਡ ਉਹਨਾਂ ਦਾ।